ਕੀ ਨਾਮ ਹੈ ਪ੍ਰਧਾਨ ਜੀ?
ਹਾਂ, ਹਰਪਾਲ ਸਿੰਘ, former president N S U I Punjab and district youth Congress Patiala.
ਪ੍ਰਧਾਨ ਜੀ, ਇਹ ਅੱਜ ਤੁਸੀਂ ਕਾਂਗਰਸ ਦੇ ਆਫਿਸ ਆਏ ਹੋ, ਮੀਟਿੰਗ ਰੱਖੀ ਹੈ, ਕੀ ਏਜੰਡਾ, ਕੀ ਮੀਟਿੰਗ ਹੈ?
ਇਹ ਮੀਟਿੰਗ ਹੈ ਜੀ, ਸਾਡਾ ਪਟਿਆਲਾ ਦਿਹਾਤੀ ਵਾਸਤੇ A I C C ਵੱਲੋਂ ਆਬਜ਼ਰਵਰ ਨਿਯੁਕਤ ਕੀਤੇ ਗਏ ਨੇ ਸ਼੍ਰੀ ਮਨੀਸ਼ਾ ਪਨਵਾਰ ਜੀ, ਜੋਧਪੁਰ ਤੋਂ ਐਕਸ ਐਮਐਲਏ ਨੇ, ਆਬਜ਼ਰਵਰ ਨੇ। ਉਹਨਾਂ ਨੇ ਸਾਰੇ ਡਿਸਟ੍ਰਿਕਟ ਕਾਂਗਰਸ ਕਮੇਟੀ ਰੂਰਲ ਦੀ ਵਰਕਰ ਤੋਂ ਲੈ ਕੇ, ਬੂਥ ਕਮੇਟੀ ਤੋਂ ਲੈ ਕੇ, ਬਲਾਕ ਲੈਵਲ ਤੋਂ ਲੈ ਕੇ, ਫਰੰਟਲ ਆਰਗੇਨਾਈਜੇਸ਼ਨ ਦੇ ਸਾਰਿਆਂ ਤੋਂ ਫੀਡਬੈਕ ਲੈ ਕੇ ਉਹਨਾਂ ਨੇ ਹਾਈ ਕਮਾਂਡ ਨੂੰ ਦੇਣੀ ਹੈ, ਤਾਂ ਜੋ ਸਾਡੇ ਗਰਾਊਂਡ ਗਰਾਸ ਰੂਟ ਲੈਵਲ ਦੇ ਜਿਹੜੇ ਵਰਕਰ ਹੈ ਉਹ ਮੋਟੀਵੇਟ ਹੋਣ, ਉਹਨਾਂ ਤੋਂ ਫੀਡਬੈਕ ਮਿਲ ਸਕੇ ਵੀ ਜਿਹੜੇ ਪਾਰਟੀ ਲਈ ਕੰਮ ਕਰ ਰਹੇ ਨੇ, ਕੋਈ ਉਹ ਵਰਕਰ ਸਾਡਾ ਇਗਨੋਰ ਨਾ ਹੋ ਸਕੇ। ਇਸ ਕਰਕੇ ਰਾਹੁਲ ਜੀ ਦੀ ਸੋਚ ਹੈ, ਮੱਲਿਕਾਰਜੁਨ ਖੜਗੇ ਜੀ ਦੀ ਸੋਚ ਹੈ। ਕੱਲ ਤੁਹਾਨੂੰ ਮਨੀਸ਼ਾ ਜੀ ਨੇ ਬੜੇ ਵਿਸਤਾਰਪੂਰਵਕ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਸਾਰੀ ਡਿਟੇਲਸ ਦੱਸੀਆਂ ਨੇ। ਤੇ ਹੁਣ ਅੱਜ ਫਰੰਟਲ ਆਰਗੇਨਾਈਜੇਸ਼ਨ ਜਿੰਨੀਆਂ ਨੇ, ਯੂਥ ਕਾਂਗਰਸ, ਐਨਐਸਯੂਆਈ, ਇੰਟਕ, ਇਹਨਾਂ ਸਾਰਿਆਂ ਨੂੰ ਅੱਜ, ਇਹਨਾਂ ਦੇ ਨੁਮਾਇੰਦਿਆਂ ਨੂੰ ਅੱਜ ਮਨੀਸ਼ਾ ਜੀ ਮਿਲ ਰਹੇ ਨੇ, ਉਹਨਾਂ ਤੋਂ ਫੀਡਬੈਕ ਲੈ ਰਹੇ ਨੇ ਤੇ ਉਹ ਫੀਡਬੈਕ ਨੂੰ ਇਹ ਆਪਣਾ ਹਾਈ ਕਮਾਂਡ ਕੋਲ ਪਹੁੰਚਾਉਣਗੇ। ਉਹਨਾਂ ਦੇ ਜੋ ਹੈਗੇ ਵਿਊਜ਼ ਉਹਨਾਂ ਨੂੰ ਦੱਸਣਗੇ ਹਾਈ ਕਮਾਂਡ ਨਾਲ ਤੇ ਉਹਨਾਂ ਬਾਅਦ ਫਿਰ ਇਹ ਕੋਈ ਵੀ ਜਿਹੜਾ ਲੀਡਰਸ ਹੈ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਦੇਖਿਆ ਜਾਏਗਾ।
ਤੇ ਫਿਰ ਪ੍ਰਧਾਨ ਜੀ, ਅੱਜ ਫੁਹਾਰਾ ਚੌਂਕ ਕਾਂਗਰਸ ਦੇ ਦਫ਼ਤਰ ਦੇ ਵਿੱਚ ਮੈਡਮ ਜੀ ਆਏ ਨੇ, ਅੱਜ ਕੋਈ ਖਾਸ ਮੀਟਿੰਗ ਹੈ ਜਾਂ ਕਿਵੇਂ?
ਨਹੀਂ, ਆ ਇਹਨਾਂ ਨੇ ਇੱਕ ਉਹ ਸਿਸਟਮ ਬਣਾਇਆ, ਜਿਹੜੇ ਆਬਜ਼ਰਵਰ ਹੈ ਉਹਨਾਂ ਦੇ ਪੰਜ ਛੇ ਦਿਨ ਦੀਆਂ ਮੀਟਿੰਗਸ ਨੇ। ਕੱਲ ਸਾਡੀ ਡਿਸਟ੍ਰਿਕਟ ਕਾਂਗਰਸ ਕਮੇਟੀ ਰੂਰਲ ਦੀ ਸਾਰਿਆਂ ਦੀ ਹੋਈ ਸੀ, ਅੱਜ ਫਰੰਟਲ ਆਰਗੇਨਾਈਜੇਸ਼ਨ ਦੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਬਲਾਕ ਵਾਈਜ਼ ਕਰਨੀਆਂ ਨੇ। ਇਹ ਪੂਰਾ ਸਿਸਟਮ ਬਣਿਆ ਹੋਇਆ ਹੈ। ਅੱਜ ਉਰੇ ਆਫਿਸ ਦੇ ਵਿੱਚ ਹੋਇਆ, ਕੱਲ ਤੋਂ ਬਾਅਦ ਮੇਰਾ ਖਿਆਲ ਬਲਾਕਸ ਦੇ ਵਿੱਚ ਆ। ਉਹ ਇਹਨਾਂ ਨੇ ਡਿਟੇਲਸ ਤਿਆਰ ਕੀਤੀਆਂ, ਉਹ ਇਹਨਾਂ ਡਿਸਟ੍ਰਿਕਟ ਕਾਂਗਰਸ ਕਮੇਟੀ ਕੋਲ ਨੇ, ਉਹ ਤੁਹਾਨੂੰ ਪ੍ਰੋਵਾਈਡ ਕਰਾ ਸਕਦੇ ਨੇ।
ਤੇ ਪ੍ਰਧਾਨ ਜੀ, ਇਲੈਕਸ਼ਨ ਦੀ ਗੱਲ ਕਰੀਏ, ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ ਉਹਦੇ ਵਿੱਚ ਕਿਵੇਂ ਦੀ ਤਿਆਰੀ ਹੈ ਤੁਹਾਡੇ ਵੱਲੋਂ?
ਕਾਂਗਰਸ ਬਹੁਤ ਵੱਡੇ ਪੱਧਰ ਤੇ ਤਿਆਰੀ ਕਰ ਰਹੀ ਹੈ, ਬੂਥ ਲੈਵਲ ਤੇ ਕਰ ਰਹੀ ਹੈ, ਆਪਣਾ ਬਲਾਕ ਲੈਵਲ ਤੇ ਕਰ ਰਹੀ ਹੈ, ਗਰਾਸ ਰੂਟ ਲੈਵਲ ਤੇ ਜਿੰਨੇ ਵੀ ਸਾਡੇ ਵਰਕਰ ਆ ਐਕਟੀਵੇਟ ਹੈ, ਉਹਨਾਂ ਨੂੰ ਸਾਰਿਆਂ ਨਾਲ ਇੰਟਰੈਕਸ਼ਨ ਹੋ ਰਹੀ ਹੈ ਤੇ ਉਹ ਆਪਣਾ ਆਪਣੇ ਲੈਵਲ ਤੇ ਹਰੇਕ ਆਰਗੇਨਾਈਜੇਸ਼ਨ ਨੂੰ, ਸੋਸ਼ਲ ਨੂੰ, ਐਨਜੀਓ ਨੂੰ, ਸਭ ਨੂੰ ਮਿਲ ਕੇ ਆਪਣੇ ਨਾਲ ਜੋੜ ਰਹੇ ਨੇ ਪਾਰਟੀ ਨਾਲ। ਪਾਰਟੀ ਦੀਆਂ ਜਿਹੜੀਆਂ ਸਾਡੀਆਂ ਆਈਡੀਓਲੋਜੀ ਹੈ, ਪਾਰਟੀ ਦੀਆਂ ਜਿਹੜੀਆਂ ਸਾਡੀਆਂ ਪਾਲਿਸੀਜ਼ ਨੇ, ਉਹ ਲੋਕਾਂ ਤੱਕ ਪਹੁੰਚਾ ਰਹੇ ਹਾਂ ਅਸੀਂ।
ਤੁਹਾਨੂੰ ਲੱਗਦਾ ਹੈ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ ਕਿ ਉਹਦੇ ਵਿੱਚ ਆਪਣੀਆਂ ਸੀਟਾਂ ਪੱਕੀਆਂ ਨੇ?
ਨਹੀਂ, ਕੋਈ ਸੀਟਾਂ ਦੀ ਸਰਕਾਰ ਬਹੁਤ ਫੁੱਲ ਮੈਜੋਰਟੀ ਨਾਲ ਸਰਕਾਰ ਬਣੂਗੀ। ਜੋ ਪੰਜਾਬ ਦੇ ਲੋਕਾਂ ਨੇ ਪਿਛਲੇ ਸਮੇਂ 'ਚ ਗਲਤੀ ਕੀਤੀ ਹੈ, ਉਹ ਦੁਬਾਰਾ ਇਸ ਚੀਜ਼ ਨੂੰ ਹੁਣ ਸਮਝ ਗਏ ਨੇ ਪੰਜਾਬ ਦੇ ਲੋਕ, ਉਹਨਾਂ ਨਾਲ ਧੋਖਾ ਹੋਇਆ। ਤਾਂ ਸਾਰੇ ਲੋਕ ਪੰਜਾਬ ਦੇ ਕਾਂਗਰਸ ਨੂੰ ਬਹੁਤ ਬੇਸਬਰੀ ਨਾਲ ਲੈ ਕੇ ਆਉਣਾ ਚਾਹੁੰਦੇ ਨੇ।
ਜਿਹੜੇ ਸਰਕਾਰ ਨੇ ਕੰਮ ਪੈਂਡਿੰਗ ਛੱਡੇ ਹੋਏ ਨੇ ਜੀ, ਤੁਸੀਂ ਆਉਣ ਵਾਲੇ ਟਾਈਮ 'ਤੇ ਪੂਰੇ ਕਰੋਗੇ ਸਾਰੇ?
ਸਰਕਾਰ ਨੇ ਤਾਂ ਜਿੰਨੇ ਫੰਡਸ ਆ, ਉਹ ਸਾਰੇ ਵਾਪਸ ਲੈ ਲਏ, ਜਿੰਨੇ ਵੀ ਡਿਪਾਰਟਮੈਂਟਸ ਆ ਉਹਨਾਂ ਤੋਂ ਲੈ ਕੇ ਮਿਸਯੂਜ਼ ਕਰ ਰਹੇ ਨੇ। ਕਾਂਗਰਸ ਨੇ ਜੋ ਪਹਿਲਾਂ ਡਿਵੈਲਪਮੈਂਟਸ ਦੇ ਕੰਮ ਕਰੇ ਸੀ, ਉੱਥੇ ਹੀ ਰੁਕੇ ਪਏ ਨੇ। ਚਲੋ ਦੇਖੋ, ਪੰਜਾਬ ਨੂੰ ਆਪਾਂ ਅੱਗੇ ਪਹੁੰਚਾਉਣਾ ਹੈ। ਜੋ ਪੰਜਾਬ ਦੇ ਕੰਮ ਪੈਂਡਿੰਗ ਛੱਡ ਕੇ ਜਾਣਗੇ, ਸਾਡੀ ਸਰਕਾਰ ਪੂਰਾ ਕਰੂਗੀ, ਲੋਕਾਂ ਦੀਆਂ ਉਮੀਦਾਂ ਤੇ ਖਰੀਆਂ ਉਤਰੂਗੀ, ਕਿਉਂਕਿ ਪੰਜਾਬ ਸਾਡਾ ਖੁਸ਼ਹਾਲ ਬਣਾ ਕੇ ਰੱਖਣਾ ਆਪਾਂ ਨੇ। ਇਸ ਖੁਸ਼ਹਾਲ ਪੰਜਾਬ ਨੂੰ ਰੰਗਲਾ ਪੰਜਾਬ ਦੇ ਨਾਮ ਤੇ ਇਹਨਾਂ ਨੇ ਜੋ ਖਰਾਬ ਕਰਿਆ, ਉਹ ਦੁਬਾਰਾ ਅਸੀਂ ਇਹਨਾਂ ਨੂੰ ਬਿਲਕੁਲ ਖਰਾਬ ਨਹੀਂ ਹੋਣ ਦੇਵਾਂਗੇ। ਇਹਨੂੰ ਅਸੀਂ ਹਰਿਆ ਭਰਿਆ, ਜਿੱਦਾਂ ਕਾਂਗਰਸ ਨੇ ਪਹਿਲਾਂ ਟੈਰਰਿਜ਼ਮ ਮੁਕਤ ਕੀਤਾ ਪੰਜਾਬ ਨੂੰ, ਸ਼ਾਂਤੀ ਦੇ ਬਹਾਲੀ ਕੀਤੀ ਹੈ, ਜਿਹਦੇ ਵਿੱਚ ਕੁਰਬਾਨੀਆਂ ਦਿੱਤੀਆਂ ਨੇ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ, ਸ਼੍ਰੀ ਰਾਜੀਵ ਜੀ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ। ਕਾਂਗਰਸ ਉਹ ਸੋਚ ਨੂੰ ਅੱਗੇ ਲੈ ਕੇ ਜਾ ਰਹੀ ਹੈ ਤੇ ਉਸੇ ਸੋਚ ਨੂੰ ਨਾਲ ਅੱਗੇ ਲੈ ਕੇ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਖੁਸ਼ਹਾਲੀ, ਡਿਵੈਲਪਮੈਂਟ, ਇਹ ਸਾਰਾ ਕੁਝ ਕਾਂਗਰਸ ਆਉਣ ਵਾਲੇ ਸਮੇਂ 'ਚ ਪੂਰਾ ਕਰੇਗੀ ਪੰਜਾਬ ਦੇ ਲੋਕਾਂ ਨਾਲ। ਇੱਕ ਪੰਜਾਬ ਦੇ ਲੋਕਾਂ ਨਾਲ ਕਾਂਗਰਸ ਦੀ ਕਮੇਟੀ।